ਫਿਰ ਬਾਈ ਕਿੰਨੇ ਕਿਲੋ ਤੋਂ ਸ਼ੁਰੂ ਕੀਤਾ ਤੁਸੀਂ?
ਮੈਂ 33 ਕਿਲੋ ਤੋਂ ਸ਼ੁਰੂ ਕੀਤੀ ਹੈ kabaddi.
ਉਹਨਾਂ ਦਿਨਾਂ 'ਚ ਜ਼ਿਆਦਾ ਵਜਨੀ ਮੁਕਾਬਲੇ ਕਿਹੜੇ ਸੀ? ਕਿਉਂਕਿ ਹਰੇਕ ਸਮੇਂ ਦਾ ਇੱਕ ਦੌਰ ਆ ਵੀ ਕਦੇ 45 ਕਿਲੋ, ਜਦੋਂ ਉਦੋਂ ਉਹਨਾਂ ਦਿਨਾਂ 'ਚ ਕਿਹੜੇ ਵਜਨੀ ਮੁਕਾਬਲੇ ਜ਼ਿਆਦਾ ਹੁੰਦੇ ਸੀ?
ਉਹਦੇ ਬਾਅਦ 33 ਕਿਲੋ, 45 ਕਿਲੋ, 42 ਕਿਲੋ, ਬਸ 62 ਐਂਡ ਹੁੰਦਾ ਸੀਗਾ ਜੀ।
ਅੱਛਾ।
62 ਤੋਂ ਬਾਅਦ ਓਪਨ ਦੇ ਮੈਚ ਹੁੰਦੇ ਸੀਗੇ।
ਹੂੰ।
ਉਦੋਂ ਤਾਂ 65 ਪੂੰਟ ਤੋਂ ਬਾਅਦ ਚੱਲਿਆ ਜੀ। ਪਹਿਲਾਂ 62 ਦੇ ਮੈਚ ਹੀ ਬਹੁਤ ਤਕੜੇ ਹੁੰਦੇ ਸੀ।
ਹਾਂ, 65 ਬਾਅਦ ਚੋਂ ਆਈ, 70 ਵੀ ਤਕਰੀਬਨ ਬਾਅਦ ਚੋਂ ਆਈ ਮੇਰੇ ਖਿਆਲ 'ਚ ਉਹਨਾਂ ਦਿਨਾਂ 70।
ਹਾਂਜੀ ਹਾਂ, ਬਸ ਨਹੀਂ, 62 ਤੋਂ ਬਾਅਦ ਓਪਨ ਦੇ ਮੈਚ ਹੁੰਦੇ ਸੀਗੇ ਜੀ ਉਹ।
ਹੂੰ। ਉਦੋਂ ਬਈ ਨਾਮਾਂ ਦਾ ਕੀ ਹੁੰਦਾ ਸੀ?
ਨਾਮ ਬਈ ਪਹਿਲਾਂ ਤਾਂ ਉਹ ਤਾਂ ਤਕਰੀਬਨ ਬਨੈਣਾ ਬਨੂਣਾ ਜਾਂ ਕੋਈ ਹੋਰ ਮਾੜਾ ਮੋਟਾ ਆਹ ਦੇ ਦਿੰਦੇ ਸੀਗੇ, ਭਾਂਡੇ ਭੁੰਡੇ ਵੀ ਦੇ ਦਿੰਦੇ ਸੀ।
ਹਾਂ ਹਾਂ ਹਾਂ।
ਉਦੋਂ ਬਾਅਦ ਹੌਲੀ ਹੌਲੀ ਨਾਮ ਲਾਉਣ ਲੱਗਿਆ। ਜਦੋਂ ਪਹਿਲੇ ਵਾਰੀ ਮੇਰੇ ਪਿੰਡ ਟੂਰਨਾਮੈਂਟ ਆਇਆ ਸੀ, ਸੈਕਿੰਡ ਆਏ ਸੀ 33 ਕਿਲੋ ਚੋਂ, ਉਦੋਂ ਮੈਨੂੰ 13.5 ਰੁਪਏ ਵੰਡੇ ਆਏ ਸੀਗੇ।
ਅੱਛਾ ਅੱਛਾ।
ਤੇ ਉਦੋਂ ਐਂ ਲੱਗਦਾ ਸੀ ਬਹੁਤ ਵਧੀਆ ਵੀ ਕਿੱਥੇ ਰੱਖੀਏ ਵੈਸੇ, ਵੀ ਇੰਨਾ ਚਾਅ ਸੀ ਜਿੱਤਿਆਂ ਦਾ ਜੀ।
ਹਾਂ, ਬਿਲਕੁਲ। ਬਈ ਜਦੋਂ ਨਾ ਪਿੰਡਾਂ 'ਚ ਜਿਹੜੀਆਂ ਸਾਡੀਆਂ ਮਾਵਾਂ ਹੁੰਦੀਆਂ, ਉਹਨਾਂ ਨੂੰ ਬੜਾ ਚਾਅ ਹੁੰਦਾ, ਪਰ ਕਈ ਟੱਬਰਾਂ ਦਾ ਤੇ ਇਹ ਵੀ ਹੁੰਦਾ ਵੀ ਨਹੀਂ ਖੇਡਣਾ, ਸੱਟ ਫੇਟ ਖਾ ਲੇਗਾ। ਤੁਹਾਡੇ ਪਰਿਵਾਰ ਦਾ ਕਿਵੇਂ ਰਿਹਾ? ਕਦੇ ਤੁਸੀਂ ਜੱਗ ਲੈ ਕੇ ਆਉਂਦੇ ਸੀ? ਕਿਉਂਕਿ ਬੀਬੀਆਂ ਲਈ ਤਾਂ ਇਹ ਬਹੁਤ ਕਮਾਲ ਹੁੰਦਾ ਵੀ ਛੋਟਾ ਜਿਹਾ ਇਨਾਮ ਲੈ ਕੇ ਆਏ ਨੇ।
ਹਾਂਜੀ ਹਾਂ, ਪਹਿਲਾਂ ਤਾਂ ਰੋਕਦੇ ਵੀ ਸੀਗੇ ਜੀ, ਵੀ ਪਹਿਲਾਂ ਵੀ ਸੱਟ ਪੇਟ ਨਾ ਵੱਜੇ ਹੈ ਨਾ, ਵੀ ਹੁੰਦਾ ਹੀ ਆ ਵੀ ਆਪਾਂ ਆਮ ਨਾਰਮਲ ਘਰਾਂ ਚੋਂ ਸੀਗੇ, ਵੀ ਸੱਟ ਪੇਟ ਲੱਗ ਗਈ ਵੀ ਔਖਾ ਹੋ ਜਾਂਦਾ।
ਹਾਂਜੀ। ਹੂੰ
ਫਿਰ ਜਦੋਂ ਹੁਣ ਆਪਣੀ ਆਪਣੀ ਜਿੱਦ ਹੋ ਗਈ ਵੀ kabaddi ਖੇਡਣੀ ਆ ਜੀ, ਹੋਰ ਕੰਮਾਂ ਕਾਰਾਂ ਵੱਲ ਵੀ ਲਾ ਕੇ ਦੇਖਿਆ ਪਰ ਨਹੀਂ ਗੱਲ ਬਣੀ, ਫਿਰ kabaddi ਵੱਲ ਹੀ ਪ੍ਰੇਰਿਤ ਹੋ ਗਏ ਜੀ।
ਹੂੰ ਹੂੰ ਹੂੰ।
ਫਿਰ ਜਦੋਂ ਉਹਦੇ ਬਾਅਦ kabaddi 'ਚ ਖੇਡਣ ਲੱਗ ਗਏ, ਜਿੱਤਣ ਲੱਗ ਗਏ, ਰੌਂਤੇ ਦੀ ਟੀਮ 'ਚ ਖੇਡਣ ਲੱਗ ਗਏ ਜੀ ਮੈਂ ਫੌਜੀ ਹੋਰਾਂ ਨਾਲ।
ਹਾਂ,
ਫਿਰ ਜਦੋਂ ਵਧੀਆ ਖੇਡਣ ਲੱਗ ਗਏ, ਫਿਰ ਘਰ ਦੇ ਵੀ ਸਪੋਰਟ ਕਰਨ ਲੱਗ ਗਏ, ਫਿਰ ਬਸ ਐਂ ਚੱਲੀ ਗਿਆ।
ਬਿਲਕੁਲ। ਬਈ ਉਹਨਾਂ ਦਿਨਾਂ 'ਚ ਕਿਹੜੇ ਮਤਲਬ ਮੇਲੇ, ਕਿਉਂਕਿ ਜਿਵੇਂ ਕੋਟ ਫੱਤੇ ਦੀ ਗੱਲ ਕਰੀਏ, ਲਹਿਰੇ ਦਾ ਬਹੁਤ ਕਮਾਲ ਰਿਹਾ। ਲਹਿਰੇ ਦਾ ਟੂਰਨਾਮੈਂਟ ਹੁਣ ਤੱਕ ਪ੍ਰਸਿੱਧ ਰਿਹਾ, ਪੁਰਾਣੇ ਦਿਨਾਂ 'ਚ ਵੀ ਉਹ ਟੂਰਨਾਮੈਂਟ ਦੀ ਚੜ੍ਹਾਈ ਰਹੀ।
ਹਾਂਜੀ,
ਉਦੋਂ ਕਿਹੜੇ ਕਿਹੜੇ ਮੇਲੇ ਹੁੰਦੇ ਸੀ ਜ਼ਿਆਦੇ?
ਜ਼ਿਆਦਾ ਬਸ ਆਹੀ ਕੋਟ ਫੱਤਾ ਜੀ, ਲਹਿਰਾ ਮੁਹੱਬਤ, ਲਹਿਰਾ ਮੁਹੱਬਤ ਮੈਂ ਲਗਾਤਾਰ 3-4 ਵਾਰੀ ਬੈਸਟ ਰਿਹਾ ਜੀ।
ਹਾਂ ਜੀ।
ਅਤੇ ਉਦੋਂ ਬਸ ਟ੍ਰੈਫਿਕ ਜਾਂ ਕੱਪ ਜਿਹਾ ਹੁੰਦਾ ਸੀ ਛੋਟਾ ਜਿਹਾ, ਅਤੇ ਬਸ ਆਹ ਆਪਣੇ ਏਰੀਏ ਦੇ ਸਿਲਵਰਾ, ਭਦੌੜ, ਇਹ ਮੇਲੇ ਮਸ਼ਹੂਰ ਹੁੰਦੇ ਸੀਗੇ ਜੀ।
ਹੂੰ। ਹਾਂ, ਸੇਲਬਰਾ ਵੀ ਉਦੋਂ ਮਸ਼ਹੂਰ ਹੁੰਦਾ ਸੀ।
ਹਾਂਜੀ ਹਾਂ,
ਜਿਵੇਂ ਤੁਸੀਂ ਕਿਹਾ ਨਾ ਵੀ ਉਹ ਬੜਾ ਮਾਣ ਹੁੰਦਾ ਸੀ ਜੇ ਛੋਟੀ ਜਿਹੀ ਵੀ ਟਰਾਫੀ ਮਿਲ ਜਾਣੀ। ਵੈਸੇ ਤਾਂ ਕਹਿੰਦੇ ਹੁੰਦੇ ਸੀ ਮਾਨ ਦਾ ਘਸੁੰਨ ਹੀ ਬੜਾ, ਪਰ ਅੱਜ ਕੱਲ੍ਹ ਦਾ ਤੇ ਉਦੋਂ ਦਾ ਦੌਰ ਬੜਾ ਬਦਲਿਆ।
ਹਾਂਜੀ ਹਾਂ ਜੀ, ਹਾਂਜੀ ਹਾਂ,
ਅੱਜ ਤਾਂ ਜੇ ਇੱਕ ਵੈਸਟ ਆਉਂਦਾ, ਉਹਦੇ ਲਈ ਬੁਲਟ ਮੋਟਰਸਾਈਕਲ ਵੀ ਖੜਾ ਹੋ ਸਕਦਾ, ਉਹਦੇ ਲਈ ਸਕੋਰਪੀਓ ਗੱਡੀ ਵੀ ਹੋ ਸਕਦੀ ਹੈ ਨਾ।
ਹਾਂਜੀ ਹਾਂਜੀ।
ਉਸ ਦੌਰ 'ਚ ਤੁਸੀਂ ਕੌਡੀ ਖੇਡੀ, ਤੁਹਾਨੂੰ ਕੀ ਲੱਗਦਾ ਉਸ ਦੌਰ ਦਾ ਤੇ ਅੱਜ ਦੇ ਦੌਰ ਦਾ ਕੀ ਫਰਕ ਵੇਖਦੇ ਹੋ ਤੁਸੀਂ?
ਫਰਕ ਤਾਂ ਉਦੋਂ ਐਂ ਹੁੰਦਾ ਹੈ ਜੀ, ਟਰਾਫੀ ਜਿੱਤ ਲੈਂਦੇ ਉਹ ਵੀ ਬੜਾ ਚਾਅ ਹੁੰਦਾ ਸੀਗਾ।
ਹੂੰ
ਬਾਕੀ ਪੈਸੇ ਟਾਈਮ ਟਾਈਮ ਦੀ ਗੱਲ ਹੈ ਜੀ। ਹੁਣ kabaddi 'ਚ ਚੱਲ ਪੈਸਾ ਆ ਗਿਆ, ਚਲੋ ਉਹ ਸਾਡੇ ਸਮੇਂ ਦੀਆਂ ਸਾਡੇ ਵੇਲੇ ਗੱਲਾਂ ਸੀਗੀਆਂ।
ਹੂੰ। ਹਾਂ,
ਹੁਣ ਪੈਸਾ kabaddi 'ਚ ਆਇਆ, ਚੱਲ ਟਰੈਕਟਰ ਰੱਖਿਆ ਵੀ ਵਧੀਆ, ਚੱਲ ਪਲੇਅਰ ਤਕੜੇ ਖੇਡਦੇ, ਮਿਹਨਤ ਕਰਦੇ ਆ, ਉਹਨਾਂ ਦਾ ਵੀ ਹੱਕ ਬਣਦਾ, ਉਹਨਾਂ ਵੀ ਜ਼ਰੂਰੀ ਹੈ, ਚਾਹੀਦਾ ਵੀ ਹੈ।
ਬਿਲਕੁਲ। ਹੂੰ, ਬਿਲਕੁਲ।
ਵੀ ਅੰਤਰ ਤਾਂ ਵੀ ਹੌਲੀ ਹੌਲੀ ਪਹਿਲਾਂ ਮਹਿੰਗਾਈ ਘੱਟ ਹੁੰਦੀ ਵੱਧ ਗਈ, ਉਹੀ ਹਿਸਾਬ kabaddi ਦਾ ਜੀ।
ਹੂੰ ਹੂੰ ਹੂੰ।
ਪਹਿਲਾਂ ਥੋੜ੍ਹਾ ਹੁੰਦਾ ਸੀ, ਹੁਣ ਵੱਧ ਗਿਆ, ਬਜਟ ਵੱਧ ਗਿਆ kabaddi 'ਚ, ਬਸ ਆਹ ਚੱਲੀ ਜਾਂਦਾ ਜੀ।
ਤੁਸੀਂ ਰੌਂਤੇ 'ਚ ਵੀ ਖੇਡੇ, ਫਿਰ ਪਿੱਥੋਂ 'ਚ ਵੀ ਖੇਡੇ, ਹਨਾ?
ਹਾਂਜੀ ਹਾਂ,
ਹੋਰ ਕਿਹੜੀਆਂ ਕਿਹੜੀਆਂ ਟੀਮਾਂ 'ਚ ਖੇਡੇ?
ਮੈਂ ਹਠੂਰ 'ਚ ਵੀ ਖੇਡਿਆ ਜੀ, ਢਿੱਲਵਾਂ 'ਚ ਵੀ ਖੇਡਿਆ।
ਅੱਛਾ।
ਹਾਂਜੀ,
ਹੂੰ।
ਕੀ ਤਜਰਬਾ ਰਿਹਾ ਬਾਈ ਜਦੋਂ ਉਦੋਂ ਦੇ ਜਦੋਂ ਟੂਰਨਾਮੈਂਟ ਤੇ ਜਾਣਾ, ਉਹ ਕੀ ਰਿਹਾ ਸੀ? ਬਹੁਤ ਸਾਰੀਆਂ ਕਿਉਂਕਿ ਯਾਦਾਂ ਹੁੰਦੀਆਂ, ਹਰ ਇੱਕ ਮੈਚ ਦੀ ਗੱਲਬਾਤ ਹੁੰਦੀ ਆ, ਜਾਂ ਬਹੁਤ ਸਾਰੇ ਖੇਡ ਮੇਲਿਆਂ ਦਾ ਵੀ ਹੁੰਦਾ ਕਿ ਫਲਾਨਾ ਖੇਡ ਮੇਲਾ, ਕਈ ਤਾਂ ਐਵੇਂ ਹੁੰਦਾ ਮੇਰੇ ਪਿੰਡ ਰਾਮਣਵਾਸ ਜੋਧਪੁਰ ਚੀਮਾ ਦੀ ਟੀਮ ਜਿੱਤਦੀ ਰਹੀ, ਉਹ ਕਈ ਸਾਲ ਜਿੱਤਦੀ ਰਹੀ ਤੇ ਉਹ ਕਹਿੰਦੇ ਵੀ ਰਾਮਣਵਾਸ ਤੋਂ ਅਸੀਂ ਲੈ ਕੇ ਆਉਣੇ ਆ, ਐਂ ਵੀ ਹੋ ਜਾਂਦਾ ਕਈ ਵਾਰੀ ਹੈ ਨਾ ਬਹੁਤੇ ਥਾਵਾਂ ਤੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਇਹ ਤਾਂ ਹੁੰਦਾ ਸੀਗਾ। ਪਹਿਲਾਂ ਐਂ ਹੁੰਦਾ ਸੀ ਵੀ ਆਪਾਂ ਲਗਾਤਾਰ ਤਿੰਨ ਤਿੰਨ ਵਾਰੀ ਟੂਰਨਾਮੈਂਟ ਜਿੱਤਣਾ, ਵੀ ਫਲਾਨਾ ਕੋਟ ਫੱਤੇ ਜਾਣਾ, ਕੋਟ ਫੱਤੇ ਉੱਪਰ ਟੂਰਨਾਮੈਂਟ ਆਪਾਂ ਹੀ ਜਿੱਤਣਾ, ਇਹ ਮਨ 'ਚ ਹੁੰਦਾ ਸੀਗਾ ਜੀ।
ਹਾਂ ਬਿਲਕੁਲ।
ਅਤੇ ਜਿਵੇਂ ਸੰਤ ਨਗਰ ਟੂਰਨਾਮੈਂਟ ਹੁੰਦਾ ਸੀ, ਅਸੀਂ ਰੌਂਤੇ ਦੀ ਟੀਮ 'ਚ ਖੇਡਦੇ, ਤਿੰਨ ਵਾਰੀ ਲਗਾਤਾਰ ਜਿੱਤੇ, ਚਾਂਦੀ ਦਾ ਕੱਪ 'ਚ ਸੀਗਾ ਜੀ।
ਹਾਂਜੀ। ਹੂੰ
ਅਤੇ ਉਦੋਂ ਬਸ ਐਂ ਹੁੰਦਾ ਸੀ ਮਨ 'ਚ ਵੀ ਬਸ ਜਿੱਤਣਾ ਜੀ। ਉਹ ਬਸ ਆਹੀ ਹੁੰਦਾ ਸੀਗਾ ਵੀ ਖੇਡਣਾ, ਵਧੀਆ ਖੇਡਣਾ ਅਤੇ ਚੰਗਾ ਪ੍ਰਦਰਸ਼ਨ ਕਰਨਾ, ਜਿੱਤ ਕੇ ਆਉਣਾ, ਬਸ ਆਹੀ ਚੀਜ਼ਾਂ ਮੇਨ ਹੁੰਦੀਆਂ ਸੀਗੀਆਂ ਜੀ ਉਦੋਂ।
ਹੂੰ ਬਿਲਕੁਲ। ਮੈਂ ਨਾ ਜਦੋਂ ਬਲਿਆਂ ਦੀ ਟੂਰਨਾਮੈਂਟ ਸੀ ਤੇ ਖਰਾਜੀ ਆਇਆ, ਸੀਰਾ ਵੀ ਖੇਡਿਆ ਉਦੋਂ, ਤੇ ਜਦੋਂ ਮੈਂ ਬਹੁਤ ਟੂਰਨਾਮੈਂਟ ਤੇ ਮੈਂ ਵੀ ਤਕਰੀਬਨ 4-5 ਸਾਲ kabaddi ਕਮੈਂਟਰੀ ਕੀਤੀ ਤੇ ਤੁਹਾਡਾ ਨਾਂ ਗੂੰਜਦਾ ਹੁੰਦਾ, ਬਹੁਤ ਸਾਰੀਆਂ ਲਾਈਨਾਂ 'ਚ ਤੁਹਾਡਾ ਨਾਂ ਬੋਲਦਾ।
ਹਾਂਜੀ ਹਾਂਜੀ
ਅੱਜ ਦੇ ਜਵਾਕ ਤਾਂ ਸ਼ਾਇਦ ਤੁਹਾਡੀ ਗੇਮ ਨੂੰ ਤਾਂ ਭਾਵੇਂ ਉਹ ਨਾ ਦੇਖਦੇ ਹੋਣ, ਪਰ ਤੁਹਾਡੇ ਨਾਮ ਨੂੰ ਤਾਂ ਮਤਲਬ ਜਾਣਦੇ ਨੇ ਸਾਰੇ।
ਹਾਂਜੀ
ਜਦੋਂ ਇਸ ਤਰ੍ਹਾਂ ਦਾ Lala Tungwali ਅੱਜ ਵੀ ਲੋਕ ਤੁਹਾਨੂੰ ਯਾਦ ਕਰਦੇ ਨੇ, ਭਾਵੇਂ ਤੁਹਾਨੂੰ ਇਹ ਚੀਜ਼ ਮਹਿਸੂਸ ਨਾ ਹੁੰਦੀ ਹੋਵੇ, ਪਰ ਇਸ ਤਰ੍ਹਾਂ ਨਹੀਂ ਕਿ ਤੁਸੀਂ 92 ਤੋਂ ਲੈ ਕੇ 2002 ਤੱਕ ਖੇਡੇ, ਪਰ ਅੱਜ 24 'ਚ ਵੀ ਤੁਹਾਨੂੰ ਯਾਦ ਕੀਤਾ ਜਾਂਦਾ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਮਤਲਬ ਕਿਵੇਂ ਮਹਿਸੂਸ ਹੁੰਦਾ ਹੈ ਕਿ ਇਸ ਚੀਜ਼ ਨੂੰ ਕਾਇਮ ਰੱਖਣਾ, ਕਿਉਂਕਿ ਬਹੁਤ ਸਾਰੇ ਪਲੇਅਰ ਗੁੰਮ ਹੋ ਜਾਂਦੇ ਨੇ, ਬਾਅਦ 'ਚ ਉਹਨਾਂ ਦਾ ਨਾਮ ਨਿਸ਼ਾਨ ਵੀ ਨਹੀਂ ਦਿਖਦਾ ਕਿਤੇ?
ਹਾਂਜੀ। ਪਤਾ ਕੀ ਗੱਲ ਹੈ, ਪਹਿਲਾਂ ਆਪਾਂ kabaddi ਵਧੀਆ ਖੇਡੀ, ਉਦੋਂ ਬਾਅਦ ਸੱਟਾਂ ਫੇਟਾਂ ਕਾਰਨ ਵੀ ਥੋੜ੍ਹਾ ਜਿਹਾ ਗਰਾਊਂਡਾਂ ਦੂਰ ਹੋ ਗਏ ਜੀ।
ਹੂੰ ਹੂੰ
ਫਿਰ ਚੌ ਬਹੁਤ ਤਕੜਾ ਟੂਰਨਾਮੈਂਟ ਹੁੰਦਾ ਹੁੰਦਾ ਜੀ।
ਹਾਂ
ਫਿਰ ਉਹ ਚੌ ਦੀ ਪੰਚਾਇਤ ਮੇਰੇ ਕੋਲ ਆਈ, ਕਹਿੰਦੇ ਵੀ ਇਹ ਆ ਕਿ ਸਾਡੇ ਪਿੰਡ ਦੀ ਟੀਮ ਹੈ ਨਹੀਂ ਅਤੇ ਵੀ ਸਾਡੇ ਟੂਰਨਾਮੈਂਟ ਅਸੀਂ ਬਹੁਤ ਵੱਡਾ ਮੇਲਾ ਕਰਾਉਂਦੇ ਹਾਂ।
ਹਾਂਜੀ।
ਫਿਰ ਬਸ ਉੱਥੋਂ ਮੈਂ ਕੋਚਿੰਗ ਦੇਣੀ ਸਟਾਰਟ ਕਰਤੀ।
ਹੂੰ
ਫਿਰ ਉਹਦੇ ਨਾਲ ਕਰਕੇ ਵੀ ਐਂ ਗਰਾਊਂਡ ਦੇ ਨਾਲ ਜੁੜਨ ਕਾਰਨ ਬਸ ਐਂ ਚੱਲੀ ਗਿਆ ਜੀ। ਤਾਂ ਹੀ ਗਰਾਊਂਡ ਨਾਲ ਜੁੜਿਆ ਕਰਕੇ kabaddi 'ਚ ਬਸ kabaddi ਵਿੱਚ ਰਿਹਾ ਜੀ, ਤਾਂ ਹੀ ਨਾਂ ਅੱਜ ਤੱਕ ਚੱਲੀ ਜਾਂਦਾ ਵੀ ਜਿਹੜੇ ਸਾਬਕਾ ਪਲੇਅਰ ਆ, ਮੈਂ ਉਹਨਾਂ ਨੂੰ ਵੀ ਕਹਿਣਾ ਵੀ ਜਿੱਥੇ ਵੀ ਤੁਹਾਨੂੰ ਐਂ ਨਹੀਂ ਹੁੰਦਾ ਵੀ ਆਪਾਂ ਘਰੇ ਬਹਿ ਕੇ ਕਹਿੰਦੇ ਵੀ ਆਪਾਂ ਵੀ ਸਾਨੂੰ ਮੂਹਰੇ ਲਿਆਓ, ਆਪਾਂ ਨੂੰ ਆਪ ਨੂੰ ਵੀ ਕੁਝ ਕਰਨਾ ਚਾਹੀਦਾ, ਜਾ ਕੇ ਪਿੰਡਾਂ 'ਚ, ਵੱਖ ਵੱਖ ਪਿੰਡਾਂ 'ਚ ਟ੍ਰੇਨਿੰਗ ਦੇਣੀ ਚਾਹੀਦੀ ਹੈ, ਆਪਦੇ ਪਿੰਡ ਦੇ ਜਵਾਕਾਂ ਨੂੰ ਤਿਆਰ ਕਰਨਾ ਚਾਹੀਦਾ।
ਹੂੰ ਹੂੰ ਹਾਂਜੀ। ਹਾਂ ਬਿਲਕੁਲ।
ਕਈ ਆਪਾਂ ਊਂ ਵੈਸੇ ਹੀ ਲਾਂਭਾ ਦੀ ਜਾਂਦੇ ਹਾਂ kabaddi ਨੂੰ ਵੀ ਯਾਰ ਵੀ ਸਾਰੇ ਪੁਰਾਣੇ ਪਲੇਅਰਾਂ ਦੀ ਬਾਂਹ ਫੜੋ।
ਹਾਂ
ਮੈਂ ਕਹਿੰਦਾ ਵੀ ਬਾਂਹ ਫੜਨੀ ਜ਼ਰੂਰ ਚਾਹੀਦੀ, ਪਰ ਆਪਾਂ ਵੀ ਕੁਛ ਤਾਂ ਕਰੋ, ਆਪਾਂ ਨੂੰ ਵੀ ਕੁਛ ਕਰਨਾ ਚਾਹੀਦਾ।
ਹਾਂ।
ਮਾੜਾ ਮੋਟਾ ਜਵਾਕ ਤਿਆਰ ਕਰੋ, ਪਿੰਡ 'ਚ ਕਰੋ, ਫਿਰ ਹੌਲੀ ਹੌਲੀ ਬਾਹਰ ਲਿਆਉਣ ਲੱਗ ਜਾਂਦੇ ਆ, ਫਿਰ ਜਾ ਕੇ ਆਪਣਾ ਕੋਈ ਮੁੱਲ ਪੈਂਦਾ।
ਮੈਂ ਇਸ ਗੱਲ ਤੇ ਆਉਣਾ ਸੀ, ਅਕਸਰ ਇਕੱਲੇ ਖਿਡਾਰੀਆਂ ਦੀ ਗੱਲ ਨਹੀਂ, ਕਲਾਕਾਰਾਂ ਦਾ ਵੀ ਹੁੰਦਾ। ਬਹੁਤ ਸਾਰੇ ਕਲਾਕਾਰ ਕਹਿੰਦੇ ਜੀ ਅਸੀਂ ਪੁਰਾਣੇ ਹੋ ਗਏ, ਸਾਡੀ ਬਾਂਹ ਕੋਈ ਨਹੀਂ ਫੜ ਰਿਹਾ।
ਹਾਂਜੀ
ਤੇ ਬਹੁਤ ਸਾਰੇ kabaddi ਦੇ ਪਲੇਅਰ ਨੇ, ਉਹ ਕਹਿੰਦੇ ਨੇ, ਲਾਂਭਾ ਦਿੰਦੇ ਨੇ ਕਿ kabaddi ਭਾਵੇਂ ਕਰੋੜਾਂ ਦੀ ਹੋ ਗਈ, ਪਰ ਸਾਡੇ ਪੱਲੇ ਤਾਂ ਕੱਖ ਵੀ ਨਹੀਂ ਆਇਆ।
ਹਾਂਜੀ ਹਾਂਜੀ
ਲਾਲੇ ਤੁੰਗਵਾਲੀ ਦੇ ਨਾਲ ਅੰਬੀ ਅਠੂਰ ਖੇਡਦਾ, ਸੀਰਾ ਪਿੱਥੋਂ ਖੇਡਦਾ, ਹੋਰ ਬਹੁਤ ਸਾਰੇ ਨਾਮੀ ਪਲੇਅਰ ਖੇਡਦੇ ਨੇ।
ਹਾਂਜੀ।
ਸੀਰਾ ਪਿੱਥੋਂ ਦਾ ਨਾਂ ਹੁੰਦਾ, ਗਿਣਤੀ ਮੋਟਰਸਾਈਕਲਾਂ ਦੀ ਕਰਨੀ ਔਖੀ ਆ, ਕਈ ਗੱਡੀਆਂ ਉਹਨਾਂ ਦੇ ਹਿੱਸੇ ਆਨਾ। ਜਦੋਂ ਇਸ ਤਰ੍ਹਾਂ ਹੁੰਦਾ ਕਿ ਫਲਾਨੇ ਪਲੇਅਰ ਨੂੰ, ਕਦੇ ਤੁਹਾਨੂੰ ਮਹਿਸੂਸ ਹੋਇਆ ਕਿ ਲਾਲੇ ਨੂੰ ਕਿਉਂ ਨਹੀਂ?
ਵੱਡੀ ਗੱਲ ਤਾਂ ਇਹ ਹੁੰਦੀ ਹੈ ਜੀ ਵੀ ਸਾਡਾ ਸਮਾਂ ਸੀਗਾ ਜਿਹੜਾ ਉਹ ਸੀਗਾ ਵੀ ਠੀਕ ਹੈ, ਹੁਣ ਉਸ ਤੋਂ ਬਾਅਦ ਮੋਟਰਸਾਈਕਲ ਤੇ ਗੱਡੀਆਂ ਚੱਲ ਪਈਆਂ, ਠੀਕ ਹੈ।
ਹੂੰ। ਹਾਂਜੀ।
ਆਪਾਂ ਸ਼ਿਕਵਾ ਤਾਂ ਕਰੀਏ ਵੀ ਜਿਹੋ ਜਿਹਾ ਮਾਹੌਲ ਸਾਡੇ ਵੇਲੇ ਸੀਗਾ, ਅਸੀਂ ਉਹ ਮਾਹੌਲ 'ਚ ਬਸ ਵਧੀਆ ਖੇਡੇ ਜੀ ਤੇ ਵਧੀਆ ਨਾਮ ਬਣਾਇਆ।
ਹਾਂ ਹਾਂ।
ਸਭ ਤੋਂ ਵੱਡੀ ਗੱਲ ਤਾਂ ਨਾਂ ਦੀ ਹੁੰਦੀ ਹੈ ਜੀ, ਵੀ ਨਾਮ ਬਣਿਆ, ਵਧੀਆ ਲੋਕ ਸਤਿਕਾਰ ਦਿੰਦੇ, ਪਿਆਰ ਕਰਦੇ ਆ ਜੀ।
ਹੂੰ। ਬਿਲਕੁਲ। ਹੂੰ। ਬਿਲਕੁਲ।
ਤੇ ਬਾਕੀ ਹੁਣ ਜਦੋਂ kabaddi 'ਚ ਪੈਸਾ ਆ ਗਿਆ ਤਾਂ ਉਹ ਪਲੇਅਰਾਂ ਨੂੰ ਆਪਾਂ ਉਹਨਾਂ ਨੂੰ ਸ਼ਿਕਵਾ ਕੀ ਕਰਨਾ ਜੀ, ਕਿਉਂਕਿ ਹੁਣ kabaddi 'ਚ ਪੈਸਾ ਆਇਆ ਤਾਂ ਉਹਨਾਂ ਦਾ ਮੁਕੱਦਰ ਹੈ ਜੀ, ਅੱਡੋ ਅੱਡੀ ਕਿਸਮਤ ਹੁੰਦੀ ਹੈ।
ਬਿਲਕੁਲ।
ਵਧੀਆ ਚੰਗੀ ਗੱਲ ਹੈ, ਸਮਾਂ ਹੈ ਉਹਨਾਂ ਦਾ, ਬਹੁਤ ਸੋਹਣੀ ਗੱਲ ਹੈ ਵੀ ਚੰਗੀ ਗੱਲ ਹੈ ਵੀ ਵਧੀਆ ਮੋਟਰਸਾਈਕਲ ਦਿੰਦੇ ਆ ਜਾਂ ਗੱਡੀਆਂ ਦਿੰਦੇ ਆ।
ਸਮਾਂ ਹੁੰਦਾ। ਹੂੰ।
ਮਾਣ ਹੈ ਸਾਨੂੰ ਸਾਡੇ ਏਰੀਏ ਦੇ ਪਲੇਅਰਾਂ 'ਤੇ ਵੀ, ਜਿਵੇਂ ਸੀਰਾ ਪਿੱਥੋਂ ਆਪਣੇ ਮੇਰੇ ਨਾਲ ਮੈਥੋਂ ਜੂਨੀਅਰ ਮੇਰੇ ਨਾਲ ਖੇਡਦਾ ਵੀ ਰਿਹਾ, ਮੈਂ ਕੁਛ ਪੁੱਛਦਾ ਦੱਸਦਾ ਵੀ ਰਿਹਾ ਉਹਨੂੰ ਵੀ ਐਂ ਖੇਡਣਾ ਐਂ ਖੇਡਣਾ, ਤੇ ਆਪਾਂ ਨੂੰ ਤਕਰੀਬਨ ਉਸਤਾਦ ਦੇ ਤੌਰ 'ਤੇ ਆਪਾਂ ਨੂੰ ਉਸਤਾਦ ਕਹਿ ਕੇ ਬੁਲਾਉਂਦਾ।
ਹਾਂ। ਹੂੰ। ਹਾਂ।
ਤੇ ਵਧੀਆ ਮਹਿਸੂਸ ਹੁੰਦਾ ਬਾਈ ਜੀ, ਆਪਾਂ ਨੂੰ ਤਾਂ ਫਖਰ ਹੈ ਵੀ ਵਧੀਆ ਚਲੋ kabaddi 'ਚ ਚੜ੍ਹਾਈ ਹੋਈ ਹੈ kabaddi ਦੀ।